ਪਤਾ ਨਹੀਂ ਬਾਈ ਕਾਹਤੋਂ ਨਾ ਬੋਲਿਆ।
ਬੋਲੋ ਬੋਲੋ ਸੋਤਾ ਜੀ, ਕੀ ਬੋਲਦੇ ਪਏ?
ਡੀਸੀ ਨੂੰ ਦੋਵੇਂ ਤੁਸੀਂ ਲੈ ਕੇ ਆਹ ਜਿਹੜੇ ਦਾ ਬੇਲਦਾਰ ਆ, ਬੇਲਦਾਰ ਆਪਦੀ ਮਰਜ਼ੀ ਨਾਲ ਕੰਮ ਕਢਾਈ ਜਾਂਦੇ ਆ, ਆਪਦੀ ਮਰਜ਼ੀ ਨਾਲ ਪਿੰਡਾਂ ਦੇ ਵਿੱਚ ਬੰਦੇ ਰੱਖੀ ਜਾਂਦੇ ਆ।
ਕਾਹਦੀ? ਅੱਛਾ ਜੀ।
ਤੁਸੀਂ ਇਹ ਜਾ- ਗੱਲ ਕਰੋ, ਡੀਸੀ ਨਾਲ ਕਰੋ, ਡੀਸੀ ਨਾਲ ਕਰੋ ਗੱਲ, ਕਿਸੇ ਨਾ ਕਿਸੇ ਨਾਲ ਗੱਲ ਤਾਂ ਕਰੋ। ਇਹ ਆਪਦੀ ਮਰਜ਼ੀ ਨਾਲ ਬੰਦੇ ਰੱਖੇ ਨੇ ਹਾਜ਼ਰ ਲਾਉਣ ਵਾਲੇ।
ਥੋੜਾ ਜਿਹਾ ਇਕੱਠੇ ਹੋ ਜਾਓ ਜੀ। ਹਾਂ।
ਦੂਜਾ ਨੰਬਰ ਆਈ ਜੇ ਮੰਨਦੇ, ਤਿੰਨਾਂ ਦਿਨਾਂ ਵਿੱਚ ਟੌਨ ਕੱਢਿਆ ਇਹਨਾਂ ਨੇ ਮਨੋਜ ਨੇ, ਉਹਦੇ ਦੋ ਹਾਜ਼ਰੀਆਂ ਚੜੀਆਂ, ਇੱਕ ਹਾਜ਼ਰੀ ਨਹੀਂ ਚੜੀ ਦੀ।
ਕਿਹੜੇ ਪਿੰਡ ਦੀ? ਅੱਛਾ, ਲਵਪ੍ਰੀਤ, ਮੇਰੇ ਧਿਆਨ 'ਚ ਗੱਲ ਆਈ ਹੈ।
ਨਹੀਂ ਅੰਕਲ ਜੀ, ਉਹਨੇ ਫਿਰ ਆਪ ਹੀ ਕਹਿਤਾ ਹੋਣਾ, ਜਈ ਨੇ ਕਹਿਤਾ ਸੀ ਇਹ ਨਹਿਰ ਵਾਲੇ ਨੇ, ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਹਾਜ਼ਰੀ ਸੈੱਟ ਕਰਾਂਗੇ।
ਹਾਂ, ਇੱਧਰ ਆ ਜਾਓ ਫਿਰ, ਇੱਧਰ ਸ਼ਾਮੇ ਜੇ।
ਆ ਜਾ, ਬੋਲ।
ਆ ਜਾ, ਆ ਜਾ। ਨਹੀਂ ਨਹੀਂ, ਵਧੀਆ ਕੀਤਾ, ਵਧੀਆ ਕੀਤਾ। ਆ ਜਾਓ ਇੱਧਰ, ਤੁਸੀਂ ਵੀ ਆ ਜਾਓ।
ਬਾਈ, ਉਹ ਕਹਿੰਦਾ ਮੇਰੀ ਮੋਟਰਸਾਈਕਲ ਦੀ ਵੀਡੀਓ ਬਣਾ ਨਾਲ।
ਫਿਊਲ ਗੱਲ ਤਾਂ ਕੀ ਕਰਨੀ ਆਪਾਂ?
ਲਿਆ ਗੱਡੀ ਗਾ ਹੁਣ।
ਚਲੋ, ਹਾਜ਼ਰੀ ਨਹੀਂ ਲਵਾਉਣ ਜਾਣਾ। ਇੱਧਰ ਆ ਵੀਰਪਾਲ, ਫੋਨ ਫੜ। ਹਾਂ।
ਫੜ ਲੈ, ਫੜ ਲੈ, ਹੋਰ
ਨਾ ਨਾ ਨੋ ਨੋ ਨੋ।
ਇਹ ਤਾਂ ਵਿੱਚ ਲਿਆਉਣੀ ਫੋਟੋ ਬਾਈ।
ਇੱਦਾਂ ਹੀ ਫੜਾ ਅੰਕਲ ਜੀ?
ਅ, ਬੰਦੇ ਦੇਖਦੇ ਨੇ ਇੱਕ ਨਾ।
ਉੱਤੇ ਲਾ ਲਾ ਅੱਗੇ।
ਦਿਸ ਰਹੇ ਨਾ?
ਹਾਂਜੀ।
ਐਵੇਂ ਫੋਟੋ ਲਾ। ਵੀਰਪਾਲ, ਅ, ਲਵਪ੍ਰੀਤ, ਇੱਧਰ ਆਈ ਯਾਰ, ਇੱਕ ਸੁੱਤੇ ਨੇ ਗੱਲ ਕੀਤੀ ਆ, ਆਪਾਂ ਉਹ ਗੱਲ ਹੈ।
ਆਰੇ YouTube ਤੇ ਚੜ ਇੱਥੇ ਆ ਜਾ ਖਾ ਤੂੰ।
ਆਹੋ, YouTube ਤੇ।
ਉਹ ਤੇ ਵੀ ਐ ਮੁੜ ਕੇ ਬਣਾ ਕੇ ਬੇਲਦਾਰ ਇਹਦੇ ਗਲ ਪੈਂਦੇ, ਫਿਰ ਤੂੰ ਸਾਡੇ ਨਾਲ ਸ਼ਿਕਾਇਤ ਹੀ ਕਰ।
ਸੋਤੇ ਨੇ ਗੱਲ ਕਹੀ ਆ ਕਿ ਵੇਖੋ, ਮਨਮਰਜ਼ੀ ਨਾਲ ਬੇਲਦਾਰ ਕੰਮ ਕਰ ਜਾਂਦੇ ਆ, ਕੰਮ ਤਾਂ ਗੈਰ ਕਾਨੂੰਨੀ ਆ। ਗੱਲ ਤਾਂ ਸੋਤੇ ਦੀ ਠੀਕ ਆ, ਪਰ ਤੇਰੀ ਵਿੱਚ ਗਵਾਹੀ ਆਪਾਂ ਤਾਂ ਪਾਉਣੀ ਹੈ ਕਿ ਜਦੋਂ ਆਪਾਂ ਇੱਥੇ ਆ ਕੇ ਗੱਲਬਾਤ ਸ਼ੁਰੂ ਕੀਤੀ ਤਾਂ ਕੁੜੀਆਂ ਦੇ ਵਿੱਚ ਸਾਹਮਣੇ ਤੋਂ ਇੱਕ ਗੱਲ ਕਹੀ ਸੀ, ਮੈਨੂੰ ਸਭ ਤੋਂ ਪਿੱਛੇ ਸੱਟਿਆ। ਇਹ ਕਹਿਣਾ ਸੀ ਮੇਰੇ ਸਾਈਨ ਸਭ ਤੋਂ ਪਿੱਛੇ ਕਰਾਏ ਆ।
ਕਰਾਏ ਆ।
ਹੈਨਾ? ਠੀਕ ਹੈ ਨੇ, ਮੈਨੂੰ ਸਭ ਤੋਂ ਪਿੱਛੇ ਸੱਟ ਦਿੱਤਾ।
ਨਹੀਂ ਅੰਕਲ ਜੀ, ਇਹ ਨਹੀਂ ਮੈਂ ਕਿਹਾ ਸੀ। ਮੈਂ ਕਿਹਾ ਸੀ ਨਾ, ਉਹ ਜਦੋਂ ਅਸੀਂ ਮੰਗ ਪੱਤਰ ਭਰਦੇ ਆ, ਕਹਿਣਗੇ ਸਰਪੰਚ ਦੀ ਮੋਹਰ ਪਹਿਲਾਂ ਲੈ ਕੇ ਆਓ ਤੇ ਫਿਰ ਕੰਮ ਕੱਢ ਕੇ ਦੇਵਾਂਗੇ।
ਨਾ ਨਾ, ਜੇ
ਕਿਹਾ ਸੀ ਵੀ ਮੈਨੂੰ ਪਿੱਛੇ ਸੱਟ ਦਿੰਦਾ।
ਚਲੋ ਮੈਂ ਉਹ- ਇੱਕ ਮਿੰਟ ਬਸ, ਐ ਨੂੰ ਧਿਆਨ ਕਰੋ।
ਜੀ ਪੜ ਕੇ। ਹੁਣੇ ਕਹਿ ਕੇ
ਮੈਂ ਸੋਤੇ ਦੀ ਗੱਲ ਦਾ ਇਹ ਜਵਾਬ ਦੇਣਾ ਵੀ ਸੋਤਾ ਸਾਹਿਬ, ਐ ਨੂੰ ਧਿਆਨ ਕਰਿਓ, ਦੋ ਕੇਸ ਮੇਰੇ ਲੱਗੇ ਹੋਏ ਨੇ ਤੁਹਾਡੀਆਂ ਗੱਲਾਂ ਦੇ।
ਠੀਕ ਹੈ।
ਆ ਜਿਹੜੀ ਸਤਨਾਮ ਵਾਲੀ ਗੱਲ ਸੋਤੇ ਨੇ ਕੀਤੀ ਆ, ਆ ਜਿਹੜੀਆਂ ਨਜਾਇਜ਼ ਹਾਜ਼ਰੀਆਂ ਜਿਹੜੀਆਂ ਹੈ ਕੱਢ ਕੱਢ ਕੇ ਆਪੇ ਲਾਈ ਜਾਂਦੇ ਆ। ਦੋ ਫਿਰੋਜ਼ਪੁਰ ਚ ਲੱਗੇ ਕੇਸ, ਇੱਕ ਮੈਂ ਅੱਜ ਤਰੀਕ ਭੁਗਤ ਕੇ ਆਇਆ, ਇੱਕ ਉਨੱਤੀ ਤਰੀਕ ਨੂੰ ਭੁਗਤਣੀ ਹੈ, ਇੱਕ ਫਿਰ ਤਿੰਨ ਤਰੀਕ ਨੂੰ, ਇੱਕ ਫਿਰ ਚਾਰ ਤਰੀਕ ਨੂੰ। ਇਹ ਨਰੇਗਾ ਦੇ ਕੇਸ ਆ। ਇੱਕ ਹੁਣ ਮੇਰੇ ਕੇਸ ਬੋਲਦੇ ਪਏ ਨੈਟ ਤੇ ਜ਼ਿਆਦਾ, ਹੈਨਾ, ਕਿਉਂਕਿ ਹੁਣ ਹ- ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹ ਚੱਕਣਾ ਨਹੀਂ ਹੈ। ਹੁਣ ਮੈਂ ਵਰਕਰਾਂ ਵੱਲੋਂ ਬਣਾਇਆ ਕੇਸ, ਜਿਹਦੇ ਵਿੱਚੋਂ ਗਿਆਰਾਂ ਵਰਕਰ ਨੇ। ਐ ਨੂੰ ਧਿਆਨ ਕਰਿਓ ਜੀ, ਗਿਆਰਾਂ ਵਰਕਰ ਕਿਹੜੇ ਕਿਹੜੇ? ਸਭ ਤੋਂ ਪਹਿਲਾਂ ਐ ਨੂੰ ਧਿਆਨ ਕਰਿਓ ਜੀ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮਨਜੀਤ ਕੌਰ, ਪਿੰਡ ਕਾਲਾ ਟਿੱਬਾ, ਕਿਉਂਕਿ ਉਹਦੇ ਨਾਲ ਲੇਬਰ ਨਹੀਂ ਖੜੀ, ਲੇਕਿਨ ਪਾਰਟੀ ਨਾਲ ਇਕੱਲੀ ਖੜੀ ਆ।
ਫੇਰ ਕਰ ਲਿਆ ਜੀ।
ਮਨਜੀਤ ਕੌਰ ਅੱਗੇ। ਉਸ ਤੋਂ ਬਾਅਦ ਇੱਕ ਸਧਾਰਨ ਜੀ ਬੀਬੀ ਸਾਡੀ ਆਉਂਦੀ ਆ ਪੱਲੇ ਮੇਘੇ ਤੋਂ, ਵੀਨਾ ਰਾਣੀ, ਹੈਨਾ ਉਹ। ਉਸ ਤੋਂ ਬਾਅਦ ਰਾਵਾਂ ਦੀਆਂ ਪੰਜ ਛੇ ਕੁੜੀਆਂ ਹੋਰ ਨੇ, ਠੀਕ ਹੈ। ਆ ਇੱਕ ਜਿਹਦੋਂ ਮਕਾਨ ਦਵਾਇਆ ਆਪਾਂ, ਉਹ ਵੀ ਨਾਲ ਖੜੀ ਆ।
ਇਹਨਾਂ ਨੂੰ ਕਾਕਾ
ਤੇ ਕੁੜੀਆਂ ਦੇ ਸਾਈਨ ਕਰਾ ਕੇ ਨਾ ਨਾਲ ਗਿਆਰਾਂ ਬੰਦਿਆਂ ਵੱਲੋਂ ਇੱਕ ਮੈਟਰ ਤੁਹਾਡਾ ਬਣ ਗਿਆ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ। ਆ ਤੁਹਾਡੀਆਂ ਸਾਰੀਆਂ ਗੱਲਾਂ ਨੇ, ਕੱਲਿਆਂ ਇਹ ਨਹੀਂ ਗੱਲਾਂ। ਤੁਹਾਡਾ ਇੱਕ ਕਰੋੜ ਚੁਰਾਸੀ ਲੱਖ ਰੁਪਈਆ ਨਰੇਗਾ ਦਾ ਘਪਲਾ ਕੀਤਾ, ਉਹਦਾ ਮੈਂ ਪਰਚਾ ਕਰਵਾਤਾ, ਉਹਦੇ ਵਿੱਚ ਕਾਪੀ ਲੱਗੀ ਆ। ਇੱਕ ਨਵੀਂ ਰਾਜੋ ਕੀ ਗੱਟੀ ਪਿੰਡ ਜਾਲੀ ਬਣਾਇਆ, ਤਰਤਾਲੀ ਲੱਖ ਰੁਪਈਆ ਨਰੇਗਾ ਦਾ ਕਢਵਾ ਕੇ ਲੈ ਗਏ, ਉਹ ਵੀ ਵਿੱਚ ਨਕਲ ਲੱਗੀ ਆ। ਇੱਕ ਤੁਹਾਡੇ ਬਲਾਕ ਘੱਲ ਖੁਰਦ ਦੇ ਵਿੱਚੋਂ ਦੋ ਹਜ਼ਾਰ ਇੱਕੀ ਦੇ ਬਾਹਰਲੇ ਜ਼ਿਲ੍ਹਿਆਂ ਦੇ ਵਿੱਚੋਂ ਖਾਤੇ ਲਾਏ ਹੋਏ ਨੇ ਦਫ਼ਤਰ ਵਾਲਿਆਂ ਨੇ, ਤੇ ਲੱਖ ਲੱਖ ਰੁਪਈਆ ਖਾਤਿਆਂ 'ਚ ਪਾ ਕੇ ਬਾਹਰਲੇ ਜ਼ਿਲ੍ਹਿਆਂ 'ਚ, ਕੋਈ ਮੋਗੇ ਤੋਂ, ਕੋਈ ਤਰਨਤਾਰਨ ਤੋਂ, ਕੋਈ ਕਿਤੇ, ਉਹ ਵੀ ਪੈਸੇ ਕਢਾਏ ਹੋਏ ਆ, ਉਹ ਵੀ ਵਿੱਚ ਕਾਪੀ ਲੱਗੀ ਆ। ਹੁਣ ਇੰਨੀ ਤੁਹਾਡੀ ਨਰੇਗਾ ਦੀ ਲੁੱਟ ਕਰਨ ਵਾਲੇ ਤਾਂ ਉਹਨਾਂ ਦਾ ਕੇਸ ਭਾਈ ਸਾਹਿਬ ਜੀ ਪਾਉਣਾ ਪਏਗਾ, ਕਿਉਂਕਿ ਪਰਚਾ ਕਰਾਉਣ ਤੋਂ ਬਾਵਜੂਦ ਵੀ ਉਹ ਮੁਲਾਜ਼ਮ ਨੂੰ ਕੋਈ ਅਸਰ ਨਹੀਂ ਪਿਆ, ਕਿਉਂਕਿ ਅੱਜ ਕੱਲ੍ਹ ਭ੍ਰਿਸ਼ਟਾਚਾਰੀ ਅਫਸਰ ਲੋਕ ਨੇ, ਉਹ ਪੈਸੇ ਲੈ ਕੇ ਹੀ ਉਹਨਾਂ ਨੂੰ ਕੁਛ ਨਹੀਂ ਕਿਹਾ। ਤੇ ਭ੍ਰਿਸ਼ਟਾਚਾਰੀ ਸਾਡੇ ਸਰਕਾਰ ਚਲਾਉਣ ਵਾਲੇ ਆਗੂ ਨੇ, ਜਿਹੜੇ ਐਮ ਐਲ ਏ, ਐਮ ਪੀ, ਮੰਤਰੀ ਬਣੇ ਨੇ, ਉਹਨਾਂ ਨੇ ਉਹਨਾਂ ਨੂੰ ਕੁਛ ਨਹੀਂ ਕਿਹਾ। ਹੋਵੇ ਪਰਚਾ ਇੱਕ ਕਰੋੜ ਚੁਰਾਸੀ ਲੱਖ ਦਾ, ਤੇ ਉਹ ਡਿਊਟੀ ਤੇ ਕਿਵੇਂ ਬਹਿ ਸਕਦੇ ਨੇ? ਉਹ ਡਿਊਟੀ ਤੇ ਕਿਵੇਂ ਬਹਿ ਸਕਦੇ? ਇਸ ਲਈ ਵੇਖੋ, ਜਿੰਨਾ ਵੀ ਮੈਂ ਕਰਦਾ ਹੈਗਾ, ਨਰੇਗਾ ਤੁਹਾਡੀ ਆ, ਉਹ ਕਰੋੜਾਂ ਰੁਪਈਏ ਤੁਹਾਡੇ ਨੇ, ਚੋਰੀ ਤੁਹਾਡੀ ਕਰਦੇ ਆ। ਇੱਕ ਦਿਨ ਲਵਪ੍ਰੀਤ, ਪਤਾ ਨਹੀਂ ਤੁਸੀਂ ਗਏ ਕਿ ਨਹੀਂ ਗਏ, ਆਪਾਂ ਇੱਕ ਦਿਨ ਮੀਟਿੰਗ ਕੀਤੀ ਸੀ ਸਾਰਾਗੜੀ ਗੁਰਦੁਆਰੇ। ਉਸ ਦਿਨ ਮੀਂਹ ਪੈਂਦਾ ਸੀ, ਆਪਾਂ ਉਹ ਕੀਤੀ ਸੀਗੀ ਬਰਾਂਡੇ 'ਚ ਕੀਤੀ ਸੀ। ਰਾਤ ਨੂੰ ਮੈਂ ਮਸਟੋਲ ਕਢਾਏ, ਇੰਨੇ ਪੈਂਤੀ ਸੌ ਰੁਪਈਆ ਲੱਗਾ ਉਹਨਾਂ ਦੀਆਂ ਫੋਟੋ ਸਟੇਟਾਂ ਦਾ। ਪੈਂਤੀ ਸੌ ਰੁਪਈਆ ਲਾ ਕੇ ਮੈਂ ਆਪਦੇ ਬੰਦਿਆਂ ਨੂੰ ਦਿਖਾਣਾ ਸੀ, ਆ ਵੇਖੋ ਰਾਤ ਨੂੰ ਗਿਆ, ਰਾਤ ਨੂੰ ਨੌ ਵਜੇ, ਸਵਾ ਨੌ ਵਜੇ, ਪੌਣੇ ਨੌ ਵਜੇ, ਸਾਢੇ ਅੱਠ ਵਜੇ ਰਾਤ ਨੂੰ ਹਨੇਰੇ ਦੀਆਂ ਫੋਟੋਆਂ ਖਿੱਚ ਲੈਂਦੇ ਆ। ਰਾਤ ਨੂੰ ਹਨੇਰੇ ਦੀਆਂ ਫੋਟੋਆਂ ਖਿੱਚ ਲੈਂਦਾ, ਬੰਦਾ ਕੋਈ ਨਹੀਂ ਹੁੰਦਾ, ਪਰ ਫੋਟੋਆਂ ਖਿੱਚ ਲਈਆਂ, ਉਹਨੂੰ ਜੀਓ ਟੈਗ ਕਰਕੇ ਆਨਲਾਈਨ ਹੋ ਗਿਆ, ਉਹ ਪੈਸੇ ਆ ਗਏ, ਬੰਦਾ ਕੋਈ ਵੀ ਨਹੀਂ, ਹਨੇਰਾ ਹੁੰਦਾ ਤੇ ਫੋਟੋ ਖਿੱਚ ਕੇ ਉਹ ਆਨਲਾਈਨ ਚੜਾ ਕੇ ਪੈਸੇ ਵੰਡ ਕੇ ਖਾ। ਦੇਖੋ ਚੋਰੀ ਤੁਹਾਡੀ ਹੁੰਦੀ ਆ, ਫਿਕਰ ਮੈਨੂੰ ਆ, ਹੈਨਾ। ਹੋਰ ਸੋ ਤਾਂ ਸਭ ਤੂੰ ਮੇਰੀ ਜਾਨ ਲੈਣੀ ਆ, ਲੈ ਲਓ।
ਹਾਂ ਭਰਾਵਾ, ਤੂੰ ਹੀ ਆ ਸਾਰਿਆਂ ਨੂੰ ਰੋਟੀ ਪਾਉਣ ਵਾਲਾ, ਰੋਟੀ ਪਾਉਣ ਵਾਲਾ ਤੂੰ ਹੀ ਆ ਸਾਰਿਆਂ ਨੂੰ।
ਨਹੀਂ ਨਹੀਂ, ਇਹ ਤਾਂ ਖੂਨ ਪੀ ਲੂਗਾ ਮੇਰਾ। ਹਾਂ, ਕੋਈ ਗੱਲ ਗੁੱਲ ਕਰੇ ਨਾ ਕਿਸੇ ਪਾਸੇ, ਕੋਈ ਸਿਰ ਮੂੰਹ ਹੋਵੇ ਤਾਂ ਮੈਂ ਉਹਦਾ ਜਵਾਬ ਦੇਵਾਂ। ਇਹ ਗੱਲ ਹੀ ਉਹੋ ਜੀ ਕਰੂਗਾ ਬੇਰੁੱਤੀ ਜੀ, ਹੈਨਾ, ਉਹਦਾ ਜਵਾਬ ਹੀ ਨਹੀਂ ਹੁੰਦਾ। ਕੋਈ ਗੱਲ ਨਹੀਂ ਹੈ ਰਾਜੇ, ਬੜੀ ਵਧੀਆ ਹੋ ਗਈ ਗੱਲ।
ਮੈਂ ਸਾਰਿਆਂ ਨੂੰ ਪਹਿਲੋਂ ਬਣਾਉਣਾ ਸੀ ਜੈ ਭੀਮ ਜੈ ਭਾਰਤ, ਹੁਣ ਲਾਸਟ ਤੇ ਬੁਲਾ ਰਿਹਾ। ਜੈ ਭੀਮ ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਕੇਸ ਲੱਗਾ ਤੇ ਹੁਣ ਆਪਾਂ ਹਫਤੇ ਦੇ ਵਿੱਚ ਇੱਕ ਦਿਨ ਪੰਜ ਬੰਦੇ ਇੱਕ ਆਗੂ ਲੈ ਕੇ ਹਰ ਹਫਤੇ ਚੰਡੀਗੜ੍ਹ ਘਿਰਾਓ ਕਰਨਾ ਹੈ, ਕਿਉਂਕਿ ਵੇਖੋ ਤੁਹਾਡੀ ਦਿਹਾੜੀ ਹੈਗੀ ਆ ਤਿੰਨ ਸੌ ਛਿਆਲੀ ਰੁਪਏ ਪਲੱਸ ਦਸ ਰੁਪਏ, ਦਸ ਪਰਸੈਂਟ ਖਰਚਾ ਪਾ ਦਈਏ, ਚੌਂਤੀ ਰੁਪਏ ਵਿੱਚ ਉਹ ਹੁੰਦਾ। ਤਿੰਨ ਸੌ ਛਿਆਲੀ ਤੇ ਚੌਂਤੀ ਪਾ ਦੇ ਤਿੰਨ ਸੌ ਅੱਸੀ ਰੁਪਏ ਬਣ ਜਾਂਦੀ ਹੈ। ਤਿੰਨ ਸੌ ਅੱਸੀ ਰੁਪਏ ਦਿਹਾੜੀ ਆ ਤੁਹਾਡੀ, ਪਰ ਦਿੰਦੇ ਨਹੀਂ, ਹੈਨਾ? ਇਹ ਚਾਹੀਦਾ ਨਾ ਪੂਰੇ ਲੈਣੇ। ਉਸ ਤੋਂ ਬਾਅਦ ਤੁਹਾਡਾ ਬੇਰੁਜ਼ਗਾਰੀ ਭੱਤਾ ਕਾਨੂੰਨ 'ਚ ਹੈਗਾ, ਪਰ ਇਹ ਦਿੰਦੇ ਨਹੀਂ। ਲਾਗੂ ਕਰਾਉਣਾ ਨਾ। ਇੱਥੇ ਤੁਹਾਡਾ ਇੱਥੇ ਆਉਣ ਦਾ ਭਾੜਾ ਕਿਰਾਇਆ, ਮੈਡੀਕਲ ਸਹੂਲਤਾਂ, ਪਾਣੀ ਦਾ ਅਰੇਂਜਮੈਂਟ ਇੱਥੇ ਤੁਹਾਨੂੰ ਦੇਣਾ ਬਣਦਾ ਹੈ, ਕਾਨੂੰਨ ਕਹਿੰਦਾ ਹੈ, ਪਰ ਉਹ ਦਿੰਦੇ ਨਹੀਂ। ਆ ਜਿਹੜੀਆਂ ਮੋਹਰਾਂ ਲਾਣੀਆਂ, ਚਾਹੇ ਸਰਪੰਚ ਦੇ ਚਾਹੇ ਇੱਥੇ ਆ ਕੇ, ਉਹ ਫਰਜ਼ ਉਹਨਾਂ ਦਾ, ਕਾਨੂੰਨ ਉਹਨਾਂ ਨੂੰ ਕਹਿੰਦਾ। ਮੈਂ ਚਿੱਠੀਆਂ ਵੀ ਕਢਾਈਆਂ, ਪਰ ਉਹ ਲਾਗੂ ਨਹੀਂ ਕਰਦੇ।
ਨਹੀਂ ਕਰਦੇ।
ਆ ਮੈਂ ਚਿੱਠੀ ਕਢਾਈ ਆ ਇੱਕ ਏਡੀਸੀਡੀ ਦੇ ਕਿ ਜਿਹੜਾ ਪ੍ਰੋਜੈਕਟ ਪਾਸ ਹੁੰਦਾ ਹੈ ਉਹ ਸਾਂਝੀ ਜਗ੍ਹਾ 'ਚ ਲੱਗਣਾ ਚਾਹੀਦਾ ਪਿੰਡ 'ਚ, ਵੀ ਆਹ ਕੰਮ ਇੰਨੇ ਪੈਸੇ ਆ, ਇੰਨੇ ਬੰਦਿਆਂ ਦੀ ਲੋੜ ਆ, ਉਹ ਬੰਦਿਆਂ ਨੂੰ ਪਤਾ ਲੱਗੇ ਵੀ ਇੱਥੇ ਕੰਮ ਆ, ਉਹ ਬੰਦੇ ਕੰਮ ਆਪ ਮੰਗਣ। ਪਰ ਇਹ ਨੱਪੀ ਰੱਖਦੇ ਆ, ਉਹ ਸਾਨੂੰ ਪਤਾ ਨਹੀਂ ਲੱਗਦਾ। ਅਸੀਂ ਗੇੜਾ ਮਾਰਦੇ ਰਹਿੰਦੇ ਆ, ਅਸੀਂ ਗੇੜਾ ਮਾਰਦੇ ਰਹਿੰਦੇ ਆ, ਹੈਨਾ? ਤੇ ਅਸੀਂ ਗੇੜਾ ਮਾਰਦੇ ਰਹਿੰਦੇ ਆ ਤਾਂ ਉਹ ਚੋਰਾਂ ਨੂੰ ਦੇ ਦਿੰਦੇ ਆ ਕੰਮ, ਜਿਹੜੇ ਪੈਸੇ ਕੰਮ ਨਹੀਂ ਕਰਦੇ ਉਹਨਾਂ ਨੂੰ ਪੈਸੇ ਕਢਾ ਕੇ। ਸਾਰਿਆਂ ਨੂੰ ਜੈ ਭੀਮ ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਕੱਟ ਕਰਤੀ।
ਨਹੀਂ।